ਲੋਕ ਇਹ ਕਹਿ ਦਿੰਦੇ ਆ ਵੀ ਯਾਰ ਮੁੰਡਾ ਕੰਮ ਹੀ ਕਰਦਾ, ਅਗਲਾ ਕਹਿੰਦਾ ਯਾਰ ਮੁੰਡੇ ਨੇ ਕੁੱਤੇ ਰੱਖ ਲਏ।
ਬਚਪਨ ਤੋਂ ਹੀ ਘਰੇ ਕੋਈ ਨਾ ਕੋਈ ਸਟਰੀਟ dog ਲੈ ਆਉਣਾ, ਕਤੂਰਾ ਪਾਲ ਲੈਣਾ, ਵੱਡਾ ਕਰ ਦੇਣਾ, ਉਹ ਫਿਰ ਛੱਡ ਦੇਣਾ, ਫਿਰ ਪਾਲ ਦੇਣਾ, ਮਤਲਬ ਸ਼ੁਰੂ ਤੋਂ ਸ਼ੌਂਕ ਸੀਗਾ।
ਕੁੱਤਿਆਂ ਦੇ ਨਾਲ ਪਿਆਰ ਕਿਵੇਂ ਪਾਇਆ ਪਹਿਲਾਂ?
ਐਨੀਮਲ ਨੂੰ ਜੇ ਤੁਸੀਂ ਹਿਊਮਨ ਵਾਂਗ ਲੈ ਕੇ ਟਰੀਟ ਕਰੋਗੇ, ਤੁਹਾਨੂੰ ਨਾ ਇਹਦੇ ਭੌਂਕਣ ਤੋਂ ਦਿੱਕਤ ਹੈ ਜੀ, ਨਾ ਤੁਹਾਨੂੰ ਇਹਦੇ ਵਾਲ ਝੜੇ ਦਿਖਣਗੇ, ਨਾ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ।
ਪੂਰਾ ਜੀ ਲੱਗਿਆ?
ਪੂਰਾ ਵਧੀਆ ਜੀ ਲੱਗਦਾ ਜੀ, ਇਨਸਾਨ ਨਾਲੋਂ ਵਧੀਆ ਫਰੈਂਡ ਨੇ।
ਅੱਛਾ।
ਮੈਨੂੰ ਇਹਨਾਂ ਨਾਲ ਟਾਈਮ ਬਿਤਾਉਣਾ ਜ਼ਿਆਦਾ ਵਧੀਆ ਲੱਗਦਾ ਬੰਦਿਆਂ ਨਾਲ।
ਕੌਣ ਇਹਨਾਂ ਨਾਲ ਮਗਜ ਖਪਾਈ ਕਰੂਗਾ, ਇਹਨਾਂ ਨੇ ਕਿਹੜਾ ਗੱਲਾਂ ਕਰਨੀਆਂ?
ਗੱਲਾਂ ਭਾਜੀ ਕਰਦੇ ਨੇ, ਤੁਹਾਡੇ 'ਚ ਸ਼ਮਤਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਸਮਝਣ ਦੀ। ਵਧੀਆ ਖੁਰਾਕ ਦੋਗੇ, dogs ਕਦੀ ਬਿਮਾਰ ਨਹੀਂ ਹੋਣਗੇ, ਇਮਿਊਨਿਟੀ ਵਧੀਆ ਬਣੇਗੀ। ਟੈਂਪਰੇਚਰ ਦੇ ਹਿਸਾਬ ਨਾਲ, ਜਿਵੇਂ ਹੁਣ ਗਰਮੀ ਹੈ, ਏਸੀ ਦੋਗੇ ਵਧੀਆ ਰਹਿਣਗੇ, ਏਸੀ ਨਹੀਂ ਦੋਗੇ ਬਿਮਾਰ ਹੋਣਗੇ। ਗੱਲ ਉੱਥੇ ਹੀ ਆ ਜਾਏਗੀ। ਉਹਦੇ ਵਾਲ ਝੜ ਰਹੇ ਨੇ, ਕਿਉਂ ਝੜ ਰਹੇ ਨੇ? ਉਹਨੂੰ ਮਲਟੀਵਿਟਾਮਿਨ ਦਿੱਤਾ, ਕੈਲਸ਼ੀਅਮ ਨਹੀਂ ਦਿੱਤਾ, ਜਾਂ ਸੀਜ਼ਨਲ ਫਾਲ ਹੈ, ਉਹਦੀ ਬਰਸ਼ਿੰਗ ਕਰਨੀ, ਇਹ ਤੁਹਾਡੀ ਰਿਸਪੌਂਸਿਬਿਲਟੀ ਹੈ। ਤੁਸੀਂ ਆਪਣੇ ਬੱਚੇ ਨੂੰ ਜੇ ਪਪੀ ਲੈ ਕੇ ਦੇਣਾ ਤਾਂ ਤੁਹਾਨੂੰ ਰਿਸਪੌਂਸੀਬਲ ਬਣਨਾ ਪਊਗਾ। ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਨੇ ਮੇਰੇ ਸਾਰੇ ਸ਼ੌਂਕ ਪੂਰੇ ਕਰਵਾ ਦਿੱਤੇ।
ਹਾਂ।
ਬਾਹਰ ਅੰਦਰ ਵੀ ਆਪਾਂ ਬਾਹਰਲੇ ਮੁਲਕ ਵੀ ਦੇਖ ਆਏ, ਸਭ ਕੁਝ ਕਰ ਰਹੇ, ਸਿਰਫ ਇਹਨਾਂ ਦੇ ਸਿਰ। ਜੇ ਮੈਂ ਕਹਾਂ ਨਾ ਵੀ ਮੈਂ ਇਹਨਾਂ 'ਚੋਂ ਲੱਖਾਂ ਕਰੋੜਾਂ ਰੁਪਏ ਕੱਢ ਲਏ, ਮੈਂ ਬਿਜ਼ਨਸ ਮਾਈਂਡ ਨਾਲ ਸੋਚਾਂ, ਮੈਂ ਨਹੀਂ ਕਰ ਸਕਦਾ। ਜੇ ਮੈਂ ਇਹਨਾਂ ਦੀ ਸੇਵਾ ਕਰਾਂਗਾ, ਪ੍ਰੋਪਰ ਡਾਈਟ ਦਾਂਗਾ, ਹਰੇਕ ਚੀਜ਼ ਵੱਲ 1% ਵੀ ਮੈਂ ਕਮੀ ਨਹੀਂ ਛੱਡਾਂਗਾ, ਫਿਰ ਮੈਨੂੰ ਇੱਥੇ ਤੋਂ ਇੱਥੇ ਲੈ ਜਾ।
ਸਹੀ ਬਰੀਡ ਆ, ਉਹ ਜਿਹੜੇ ਰੇਟ ਦੀ ਆ, ਉਦੋਂ ਅੱਧ ਮੁੱਲ ਤੇ ਵੀ ਲੋਕ ਵੇਚੀ ਜਾਂਦੇ ਆ। ਫਰਕ ਹੁੰਦਾ ਬਰੀਡ ਬਰੀਡ ਦਾ?
ਬਰੀਡ ਦਾ ਸਰ 100% ਫਰਕ ਹੋਏਗਾ ਜੀ।
ਇਹ 'ਚ ਧੋਖਾ ਵੀ ਹੋ ਜਾਂਦਾ ਬਾਈ, ਅਗਲਾ ਕਹਿੰਦਾ ਯਾਰ ਆਹ ਮੈਂ ਲਿਆ ਸੀ, ਨਿਕਲਿਆ ਕੁਛ ਹੋਰ।
ਧੋਖਾ ਹੋ ਜਾਂਦਾ ਭਾਜੀ।
ਦੋਸਤੋ, ਹਰ ਬੰਦਾ ਆਪਦੇ ਕਾਰੋਬਾਰ ਦੇ ਲਈ ਆਪਣੇ ਆਪਣੇ ਉੱਦਮ ਕਰਦਾ। ਲੋਕ ਉਸ ਕਾਰੋਬਾਰ ਨੂੰ ਕਿਵੇਂ ਦੇਖਦੇ ਨੇ, ਪਰ ਆਪਦੇ ਮਨ ਦੀਆਂ ਭਾਵਨਾਵਾਂ ਕੀ ਨੇ। ਪਹਿਲਾਂ ਸ਼ੌਂਕ ਬਣਦਾ, ਫਿਰ ਉਸ ਤੋਂ ਬਾਅਦ ਕਮਾਈ ਕਰਦਾ। ਕਮਾਈ ਇਸ ਤਰੀਕੇ ਦੀ ਹੁੰਦੀ ਹੈ ਜਿਸ ਤੋਂ ਬਾਅਦ ਉਹ ਬੰਦੇ ਦਾ ਪੈਸ਼ਨ ਬਣ ਕੇ ਲੋਕਾਂ ਦੇ ਵਿੱਚ ਪਹੁੰਚ ਜਾਂਦਾ। ਇਤਰਾਜ਼ ਹੁੰਦੇ ਆ ਕਿ ਮੁੰਡਾ ਕਿਹੜੇ ਕੰਮੀਂ ਪੈ ਗਿਆ, ਮੁੰਡੇ ਨੇ ਕੁੱਤੇ ਰੱਖ ਲਏ। ਪਰ ਕੁੱਤਿਆਂ ਦੀ ਕਮਾਈ ਤੇ ਕੁੱਤਿਆਂ ਦੇ ਨਾਲ ਜਿਹੜਾ ਮੋਹ ਆ, ਕਿੰਨਾ ਕੁ ਜ਼ਿਆਦਾ ਆ, ਸਾਡੇ ਨਾਲ ਵੀਰ ਸਿਮਰਨ ਨੇ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਆਪਦੇ ਕੁੱਤਿਆਂ ਦੇ ਨਾਲ ਪਿਆਰ ਬਣਾਇਆ, ਕੁੱਤਿਆਂ ਦਾ ਕਾਰੋਬਾਰ ਕਰਦੇ ਨੇ। ਬਾਈ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ, ਬਹੁਤ ਬਹੁਤ ਸਵਾਗਤ ਹੈ ਜੀ।
Thank you sir.
ਠੀਕ ਠਾਕ ਹੋ?
ਵਧੀਆ ਜੀ, ਠੀਕ ਠਾਕ ਐਂਡ ਗੁੱਡ।
ਕਿਵੇਂ ਬਾਈ, ਜਿਹੜੇ ਲੋਕ ਇਹ ਕਹਿੰਦੇ ਆ ਵੀ ਯਾਰ ਵੀ ਮੁੰਡਾ ਕੰਮ ਹੀ ਕਰਦਾ, ਅਗਲਾ ਕਹਿੰਦਾ ਯਾਰ ਮੁੰਡੇ ਨੇ ਕੁੱਤੇ ਰੱਖ ਲਏ।
ਹਾਂਜੀ ਹਾਂਜੀ।
ਕਿਵੇਂ ਕੁੱਤਿਆਂ ਦੇ ਨਾਲ ਪਿਆਰ ਕਿਵੇਂ ਪਾਇਆ ਪਹਿਲਾਂ?
ਪਿਆਰ ਬ੍ਰਦਰ ਐਵੇਂ ਆ ਜੀ, ਬਚਪਨ ਤੋਂ ਹੀ ਘਰ 'ਚ, ਜਿਵੇਂ ਤੁਹਾਨੂੰ ਪਤਾ ਆਪਾਂ ਪਿੰਡਾਂ 'ਚ ਰਹੇ ਆ, ਪਲੇ ਆ, ਬਚਪਨ ਤੋਂ ਹੀ ਘਰੇ ਕੋਈ ਨਾ ਕੋਈ ਸਟਰੀਟ dog ਲੈ ਆਣਾ, ਕਤੂਰਾ ਪਾਲ ਲੈਣਾ, ਵੱਡਾ ਕਰ ਦੇਣਾ, ਉਹ ਫਿਰ ਛੱਡ ਦੇਣਾ, ਫਿਰ ਪਾਲ ਦੇਣਾ, ਮਤਲਬ ਸ਼ੁਰੂ ਤੋਂ ਸ਼ੌਂਕ ਸੀਗਾ।
ਹਾਂ।
ਹਾਂ, ਜਿਵੇਂ ਕਿ ਤੁਸੀਂ ਸਵਾਲ ਕੀਤਾ ਵੀ ਲੋਕਾਂ ਤੋਂ ਬਹੁਤ ਨੈਗੇਟਿਵ ਵਾਈਬ ਆਉਂਦੀ ਹੈ। ਹੁਣ ਮੰਨ ਲਓ ਉਮਰ ਹੋ ਗਈ, ਜਿਵੇਂ ਵਿਆਹ ਸ਼ਾਦੀ ਦੀ ਕਈ ਵਾਰ ਗੱਲ ਚੱਲ ਪੈਂਦੀ ਹੈ ਨਾ, ਤੇ ਅਗਲੇ ਕਹਿੰਦੇ ਨੇ ਮੁੰਡਾ ਕੀ ਕਰਦਾ? ਅਗਲੇ ਆਪਾਂ ਆਪਣੇ ਵਰਗੇ ਨੋਰਮਲ ਮਦਰ ਫਾਦਰ ਕਹਿ ਦਿੰਦਾ ਵੀ ਮੁੰਡਾ ਕੁੱਤਿਆਂ ਦਾ ਕੰਮ ਕਰਦਾ ਜੀ, ਕੁੱਤੇ, ਅੱਛਾ ਕੁੱਤੇ ਵੇਚਦਾ।
ਹਾਂ,
ਤੇ ਜਦੋਂ ਚਲੋ ਰੱਬ ਦੀ ਕਿਰਪਾ ਨਾਲ ਆ ਕੇ ਸੰਦ ਭਾਂਡਾ ਦੇਖਦੇ ਨੇ, ਫਿਰ ਕਹਿੰਦੇ ਨੇ ਹਾਂ ਵੀ ਠੀਕ ਹੈ, ਵੀ ਵਧੀਆ ਕੰਮ ਕਰਦਾ ਬੰਦਾ।
ਸੋਹਣਾ ਕੰਮ ਆ। ਕਿੰਨਾ ਚਿਰ ਹੋ ਗਿਆ ਬਾਈ ਕਿੰਨਾ ਇਹ ਕੰਮ ਕਰਦੇ ਨੂੰ?
ਮੈਨੂੰ ਭਾਜੀ ਪ੍ਰੋਫੈਸ਼ਨਲ ਬਰੀਡਿੰਗ ਕਰਦੇ ਨੂੰ ਹੋ ਗਏ 7-8 ਸਾਲ ਹੋ ਗਏ ਜੀ।
7-8 ਸਾਲ।
ਹਾਂਜੀ ਹਾਂਜੀ।
ਕਿਵੇਂ ਜੀ ਲੱਗਿਆ ਪੂਰਾ ਇਹਨਾਂ ਨਾਲ?
ਪੂਰਾ ਵਧੀਆ ਜੀ ਲੱਗਿਆ ਹੋਇਆ ਭਾਜੀ, ਸਾਰਾ ਦਿਨ dogs ਨਾਲ ਹੀ ਲੰਘਦਾ ਹੈ। ਸਵੇਰੇ 2 ਘੰਟੇ, ਸ਼ਾਮ ਨੂੰ 2 ਘੰਟੇ ਤਾਂ ਰੈਗੂਲਰ ਹੀ ਹੈ।
ਹਾਂ,
ਬਾਕੀ ਸਾਰਾ ਦਿਨ ਆਪਾਂ ਕਦੀ ਪਪੀਜ਼ ਦੀ ਕੇਅਰ ਕਰੋ, ਕਦੀ ਵੱਡੇ dog ਦਾ ਕਰੋ, ਸਾਰਾ ਦਿਨ ਇਹਨਾਂ 'ਚ ਹੀ ਲੰਘ ਜਾਂਦਾ।
ਪੂਰਾ ਜੀ ਲੱਗਿਆ।
ਪੂਰਾ ਵਧੀਆ ਜੀ ਲੱਗਦਾ ਜੀ, ਇਨਸਾਨ ਨਾਲੋਂ ਵਧੀਆ ਫਰੈਂਡ ਨੇ।
ਅੱਛਾ।
ਮੈਨੂੰ ਇਹਨਾਂ ਨਾਲ ਟਾਈਮ ਬਿਤਾਉਣਾ ਜ਼ਿਆਦਾ ਵਧੀਆ ਲੱਗਦਾ ਬੰਦਿਆਂ ਨਾਲ।
ਬਾਈ, ਜਿਵੇਂ ਕਹਿ ਦਿੰਦੇ ਆ ਵੀ ਯਾਰ ਵੀ ਕਾਰੋਬਾਰ ਹੋਰ ਬਹੁਤ ਆ, ਪਰ ਅਗਲਾ ਕਹਿੰਦਾ ਕੌਣ ਇਹਨਾਂ ਨਾਲ ਮਗਜ ਖਪਾਈ ਕਰੂਗਾ, ਇਹਨਾਂ ਨੇ ਕਿਹੜਾ ਗੱਲਾਂ ਕਰਨੀਆਂ।
ਹਾਂਜੀ ਹਾਂਜੀ। <laughs> ਗੱਲਾਂ ਭਾਜੀ ਕਰਦੇ ਨੇ, ਤੁਹਾਡੇ 'ਚ ਸ਼ਮਤਾ ਹੋਣੀ ਚਾਹੀਦੀ ਹੈ ਇਹਨਾਂ ਨੂੰ ਸਮਝਣ ਦੀ, ਇਹਨਾਂ ਨਾਲ ਗੱਲਬਾਤ ਕਰਨ ਦੀ, ਗੱਲਾਂ ਵੀ ਕਰਦੇ ਨੇ।
ਹਾਂ
ਬਾਕੀ ਕਾਰੋਬਾਰ ਦਾ ਗੱਲ ਐਵੇਂ ਆ ਭਾਜੀ, ਜੇ ਤੁਹਾਨੂੰ ਇੰਟਰਸਟ ਹੋਏਗਾ, ਤੁਹਾਨੂੰ ਪ੍ਰੋਪਰ ਨੌਲੇਜ ਹੋਏਗੀ, ਤੁਹਾਨੂੰ ਗਾਈਡੈਂਸ ਹੋਏਗੀ ਪ੍ਰੋਪਰ ਫੁੱਲ, ਫਿਰ ਤੁਸੀਂ ਆਪਣੇ ਇੰਟਰਸਟ ਨੂੰ ਕਾਰੋਬਾਰ 'ਚ ਬਦਲ ਸਕਦੇ ਹੋ। ਨਹੀਂ ਤਾਂ ਇਹ ਫੀਲਡ ਇਹੋ ਜਿਹੀ ਹੈ ਵੀ ਤੁਹਾਨੂੰ ਧੋਖੇ ਹੀ ਧੋਖੇ ਮਿਲਣਗੇ।
ਹਾਂ।
ਉਹ ਤੁਸੀਂ ਕਹਿ ਲਓ ਵੀ ਕੋਈ ਬੰਦਾ ਤੁਹਾਨੂੰ ਧੋਖਾ ਦੇ ਦੇਗਾ ਜਾਂ ਤੁਸੀਂ ਆਪਣੀ ਗਲਤੀ ਨਾਲ ਧੋਖਾ ਖਾ ਲੋਗੇ। ਇਹ ਫੀਲਡ 'ਚ ਤੁਸੀਂ ਐਕਸਪਰਟ ਹੋਣੇ ਬਹੁਤ ਜ਼ਰੂਰੀ ਹੈ, ਜਿਹੜੀ dog ਬਰੀਡਿੰਗ ਦੀ ਫੀਲਡ ਹੈ।
ਹੂੰ। ਹਾਂ, ਖੁਰਾਕ ਖਰੂਕ ਦਾ ਪੂਰਾ ਧਿਆਨ ਰੱਖਦੇ ਫਿਰ?
ਹਾਂਜੀ। ਖੁਰਾਕ ਪੂਰਾ ਭਾਜੀ, ਇੱਕ ਨੰਬਰ ਦੀ ਖੁਰਾਕ ਚੱਲਦੀ ਹੈ।
ਹਾਂ।
ਵਧੀਆ ਖੁਰਾਕ ਦੋਗੇ, dogs ਕਦੀ ਬਿਮਾਰ ਨਹੀਂ ਹੋਣਗੇ, ਇਮਿਊਨਿਟੀ ਵਧੀਆ ਬਣੇਗੀ। ਜਿਵੇਂ ਟੈਂਪਰੇਚਰ ਦੇ ਹਿਸਾਬ ਨਾਲ, ਜਿਵੇਂ ਹੁਣ ਗਰਮੀ ਹੈ, ਏਸੀ ਦੋਗੇ ਵਧੀਆ ਰਹਿਣਗੇ, ਏਸੀ ਨਹੀਂ ਦੋਗੇ ਬਿਮਾਰ ਹੋਣਗੇ, ਗੱਲ ਉੱਥੇ ਹੀ ਆ ਜਾਂਦੀ ਹੈ।
ਹੂੰ। ਜਿਵੇਂ ਬਾਈ ਜਵਾਕ ਜਿੱਦ ਕਰਦੇ ਨੇ ਵੀ ਯਾਰ ਸਾਨੂੰ ਘਰਦਿਆਂ ਨੂੰ ਕਹਿੰਦੇ ਵੀ ਸਾਨੂੰ ਪੱਪੀ ਲਿਆ ਕੇ ਦਿਓ, ਕੁੱਤਾ ਲਿਆ ਕੇ ਦਿਓ, ਛੋਟਾ ਬੱਚਾ ਲਿਆ ਕੇ ਦਿਓ।
ਹਾਂਜੀ ਹਾਂਜੀ ਹਾਂਜੀ।
ਉਦੋਂ ਬਾਅਦ ਅਗਲੇ ਕਹਿੰਦੇ ਯਾਰ ਵੀ ਨਹੀਂ ਯਾਰ, ਇਹਦੇ ਨਾਲ ਬੱਚਿਆਂ ਨੂੰ ਸਾਡੇ ਕਦੇ ਸਕਿਨ ਦੀ ਦਿੱਕਤ ਆ ਗਈ, ਜਾਂ ਯਾਰ ਸਾਡੇ ਤਾਂ ਸਾਰੇ ਕੱਪੜਿਆਂ ਦੇ ਵਾਲ-ਵਾਲ ਹੋ ਜਾਂਦੇ ਆ। ਇਹ ਦਿੱਕਤਾਂ ਕਿਵੇਂ ਫਿਰ ਉਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ?
ਹਾਂਜੀ ਹਾਂਜੀ। ਪਤਾ ਕੀ ਚੱਕਰ ਹੈ ਸਰ, ਦੇਖੋ ਹੁਣ ਤੁਸੀਂ ਹੋ, ਠੀਕ ਹੈ, ਮੰਨ ਲਓ ਫੋਰ ਐਗਜ਼ਾਮਪਲ ਤੁਹਾਡੇ ਜਵਾਕ ਨੇ ਜਿੱਦ ਕੀਤੀ ਵੀ ਮੈਨੂੰ ਪਪੀ ਚਾਹੀਦਾ, ਤੁਸੀਂ ਪਪੀ ਲੈ ਤਾ।
ਹੂੰ
ਜੇ ਤਾਂ ਤੁਸੀਂ ਸੋਚਿਆ ਵੀ ਘਰ 'ਚ ਇੱਕ ਆਪਾਂ ਜਾਨਵਰ ਲੈ ਕੇ ਆਉਣਾ, ਫਿਰ ਤਾਂ ਜਦੋਂ ਭੌਂਕੇਗਾ ਤੁਹਾਨੂੰ ਇਰੀਟੇਸ਼ਨ ਹੋਏਗੀ, ਜਦੋਂ ਖਾਣ ਨੂੰ ਮੰਗੇਗਾ ਤੁਹਾਡੇ ਪਹੁੰਚੇ ਜੇ ਖਿੱਚੇਗਾ ਤੁਹਾਨੂੰ ਇਰੀਟੇਸ਼ਨ ਹੋਏਗੀ, ਹੈ ਨਾ।
ਹੂੰ ਹੂੰ। ਹਾਂ।
ਦੂਸਰਾ ਨੰਬਰ, ਕਦੀ ਤੁਸੀਂ ਉਹਨੂੰ ਮੈਡੀਕਲ ਕੋਈ ਵੀ ਹੈਲਪ ਦੇਣੀ ਹੈ ਤੁਹਾਨੂੰ ਇਰੀਟੇਸ਼ਨ ਹੋਏਗੀ।
ਹੂੰ।
ਜੇ ਤੁਸੀਂ ਸੋਚੋਗੇ ਵੀ ਮੇਰਾ ਇੱਕ ਜਵਾਕ ਹੈ, ਉਹਦੇ ਵਾਸਤੇ ਮੈਂ ਕੋਈ ਦੂਜਾ ਜਵਾਕ ਅਡੋਪਟ ਕਰ ਰਿਹਾ, ਪਰ ਇਹ ਹਿਊਮਨ ਨਹੀਂ ਹੈ, ਇੱਕ ਤਰ੍ਹਾਂ ਦਾ ਐਨੀਮਲ ਹੈ।
ਹਾਂ, ਬਿਲਕੁਲ।
ਠੀਕ ਹੈ, ਇਹ ਸੱਚਾਈ ਹੈ। ਪਰ ਐਨੀਮਲ ਨੂੰ ਜੇ ਤੁਸੀਂ ਹਿਊਮਨ ਵਾਂਗ ਲੈ ਕੇ ਟਰੀਟ ਕਰੋਗੇ, ਤੁਹਾਨੂੰ ਨਾ ਇਹਦੇ ਭੌਂਕਣ ਤੋਂ ਦਿੱਕਤ ਹੈ ਜੀ, ਨਾ ਤੁਹਾਨੂੰ ਇਹਦੇ ਵਾਲ ਝੜੇ ਦਿਖਣਗੇ, ਨਾ ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਏਗੀ।
ਹੂੰ,
ਤੇ ਦੂਸਰੀ ਨੰਬਰ ਗੱਲ, ਤੁਸੀਂ ਆਪਣੇ ਬੱਚੇ ਨੂੰ ਜੇ ਪਪੀ ਲੈ ਕੇ ਦੇਣਾ ਤਾਂ ਤੁਹਾਨੂੰ ਰਿਸਪੌਂਸੀਬਲ ਬਣਨਾ ਪਏਗਾ।
ਬਿਲਕੁਲ।
ਤੁਹਾਡਾ ਬੱਚਾ ਮੰਨ ਕੇ ਚਲੋ ਇੱਕ ਦਿਨ ਦੇ ਵਿੱਚ 3 ਤੋਂ 4 ਘੰਟੇ ਉਹਦੇ ਨਾਲ ਖੇਲੇਗਾ, ਠੀਕ ਹੈ ਜੀ, ਉਹ ਸਮਾਂ ਕੰਜ਼ਿਊਮ ਹੋ ਗਿਆ।
ਹੂੰ
ਉਸ ਤੋਂ ਬਾਅਦ ਉਹਨੂੰ ਕੀ ਡਾਈਟ ਦੇਣੀ ਹੈ, ਕਿਸ ਤਰ੍ਹਾਂ ਉਹਦੀ ਕੇਅਰ ਕਰਨੀ ਹੈ, ਉਹਦੇ ਵਾਲ ਝੜ ਰਹੇ ਨੇ, ਕਿਉਂ ਝੜ ਰਹੇ ਨੇ, ਉਹਨੂੰ ਮਲਟੀਵਿਟਾਮਿਨ ਦਿੱਤਾ, ਕੈਲਸ਼ੀਅਮ ਨਹੀਂ ਦਿੱਤਾ, ਜਾਂ ਸੀਜ਼ਨਲ ਫਾਲ ਹੈ, ਉਹਦੀ ਬਰਸ਼ਿੰਗ ਕਰਨੀ, ਇਹ ਤੁਹਾਡੀ ਰਿਸਪੌਂਸਿਬਿਲਟੀ ਹੈ। ਪਹਿਲਾਂ ਤੁਸੀਂ ਇਹ ਰਿਸਪੌਂਸਿਬਿਲਟੀ ਚੱਕੋ, ਫਿਰ ਸੋਚੋ ਘਰ ਪੱਪੀ ਲਿਆਉਣ ਬਾਰੇ, ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ।
ਹੂੰ
ਤੇ ਸਭ ਤੋਂ ਵੱਡੀ ਗੱਲ ਭਾਜੀ ਪਿਆਰ,
ਹਾਂ, ਜੁੜਨਾ ਪੈਂਦਾ ਇਹਨਾਂ ਨਾਲ।
ਜੁੜਨਾ ਪੈਂਦਾ। ਹੁਣ ਮੰਨ ਲਓ ਕਿਸੇ ਦਾ, ਆਪਾਂ ਪੱਪੀ ਦੀ ਗੱਲ ਨਾ ਕਰੀਏ, ਜਵਾਕ ਹੋਇਆ ਘਰੇ, ਜਵਾਕ 8 ਤੋਂ 9 ਮਹੀਨੇ ਤੱਕ ਸੂਸੂ ਟਾਇਲਟ ਸਭ ਕੁਝ ਕਰੇਗਾ, ਉਹਦਾ ਆਪਾਂ ਸਾਫ਼ ਕਰਦੇ ਹਾਂ, ਮੋਹ ਕਰਦੇ ਹਾਂ ਉਹਦੇ ਨਾਲ।
ਬਿਲਕੁਲ ਬਿਲਕੁਲ।
ਜੇ ਉਹੀ ਮੋਹ ਤੁਸੀਂ ਕਤੂਰਿਆਂ ਨਾਲ ਬਣਾ ਲਓਗੇ, ਤੁਹਾਨੂੰ ਇਹ ਚੀਜ਼ ਫੀਲ ਹੀ ਨਹੀਂ ਹੋਏਗੀ ਵੀ ਇਹ ਸੂਸੂ ਕਰਤਾ ਇਹਨੇ, ਇੱਥੇ ਇਹਨੇ ਟਾਇਲਟ ਕਰਤੀ, ਆਹ ਚੀਜ਼ ਨੂੰ ਇਹਨੇ ਕੱਟਤਾ, ਸਾਡੇ ਬੂਟ ਖਾ ਗਿਆ, ਇਹ ਚੀਜ਼ ਖਾ ਗਿਆ, ਤੁਹਾਨੂੰ ਪ੍ਰੋਬਲਮ ਹੀ ਨਹੀਂ ਆਏਗੀ ਜੇ ਤੁਸੀਂ ਉਹਨੂੰ ਆਪਣਾ ਬੱਚਾ ਸਮਝੋਗੇ।
ਹੂੰ,
ਔਰ ਜੇ ਤੁਸੀਂ ਬੱਚਾ ਸਮਝੋਗੇ, ਫਿਰ ਉਹਨੂੰ ਸਿਖਾਓਗੇ ਵੀ ਬੱਚਿਆਂ ਵਾਂਗ। ਆਪਾਂ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੇ ਹਾਂ, ਮਾਂ ਕਹਿਣਾ ਸਿਖਾਉਂਦੇ ਹਾਂ, ਪਿਓ ਕਹਿਣਾ ਸਿਖਾਉਂਦੇ ਹਾਂ, ਸਾਰੀ ਚੀਜ਼ਾਂ ਸਿਖਾਉਂਦੇ ਹਾਂ।
ਬਿਲਕੁਲ।
ਜੇ ਉਹਨੂੰ ਵੀ ਇਸੇ ਤਰ੍ਹਾਂ ਸਿਖਾ ਦੋਗੇ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ, ਸਾਰੀ ਪ੍ਰੋਬਲਮ ਦਾ ਹੱਲ ਹੋ ਜਾਏਗਾ।
ਹੂੰ, ਤੁਸੀਂ ਇਹਨਾਂ ਦੀ ਸਿਮਰਨ ਬਾਈ ਟੇਕ ਕੇਅਰ ਕਰਦੇ ਆ, ਇਹਨਾਂ ਨਾਲ ਆਪਦੇ ਸ਼ੌਂਕ ਪੂਰੇ ਕਰ ਲਏ?
ਹਾਂਜੀ ਹਾਂਜੀ, ਸ਼ੌਂਕ ਪੂਰੇ ਕਰ ਲਏ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਇਹਨਾਂ ਨੇ ਮੇਰੇ ਸਾਰੇ ਸ਼ੌਂਕ ਪੂਰੇ ਕਰਵਾ ਦਿੱਤੇ।
ਹਾਂ।
ਬਾਹਰ ਅੰਦਰ ਵੀ ਆਪਾਂ ਬਾਹਰਲੇ ਮੁਲਕ ਵੀ ਦੇਖ ਆਏ, ਸਭ ਕੁਝ ਕਰ ਰਹੇ ਸਿਰਫ ਇਹਨਾਂ ਦੇ ਸਿਰ ਤੇ, ਇਹਨਾਂ ਦੀ ਸੇਵਾ ਦੇ ਸਿਰ ਤੇ।
ਹੂੰ
ਜੇ ਮੈਂ ਕਹਾਂ ਨਾ ਵੀ ਮੈਂ ਇਹਨਾਂ ਚੋਂ ਲੱਖਾਂ ਕਰੋੜਾਂ ਰੁਪਏ ਕੱਢ ਲਏ, ਮੈਂ ਬਿਜ਼ਨਸ ਮਾਈਂਡ ਨਾਲ ਸੋਚਾਂ, ਮੈਂ ਨਹੀਂ ਕੱਢ ਸਕਦਾ। ਜੇ ਮੈਂ ਇਹਨਾਂ ਦੀ ਸੇਵਾ ਕਰਾਂਗਾ, ਪ੍ਰੋਪਰ ਡਾਈਟ ਦਾਂਗਾ, ਹਰੇਕ ਚੀਜ਼ ਵੱਲ 1% ਵੀ ਮੈਂ ਕਮੀ ਨਹੀਂ ਛੱਡਾਂਗਾ, ਫਿਰ ਮੈਨੂੰ ਇੱਥੇ ਤੋਂ ਇੱਥੇ ਲੈ ਜਾਣਗੇ।
ਹੂੰ ਬਿਲਕੁਲ।
ਇਹ ਗੱਲ ਮੇਰੇ ਤੇ ਡਿਪੈਂਡ ਹੈ ਜੀ। ਜੇ ਮੈਂ ਬਿਜ਼ਨਸ ਮਾਈਂਡ ਲਈ ਸੋਚਾਂਗਾ ਵੀ ਹਾਂ ਮੈਂ ਅੱਜ ਇੱਕ ਪੱਪੀ ਲੈ ਲਿਆ, ਸਾਲ ਡੇਢ ਇਹਨੂੰ ਰੋਟੀਆਂ ਖਵਾਈਆਂ, ਉਸ ਤੋਂ ਬਾਅਦ ਮੈਂ ਲੀਟਰ ਲੈ ਲਾਂਗਾ, ਲੱਖ 1.5 ਲੱਖ ਰੁਪਏ ਵੱਟ ਤੇ ਪਿਆ, ਫਿਰ ਮੈਂ ਕੁਛ ਨਹੀਂ ਕਰ ਸਕਦਾ ਭਾਜੀ।
ਹਾਂ, ਪਹਿਲਾਂ ਅੰਦਰ ਸਵਾਰਥ ਨਹੀਂ ਹੋਣਾ ਚਾਹੀਦਾ।
ਮੈਨੂੰ ਸਾਰਾ ਸਿਸਟਮ ਸਵਾਰਥ ਨਹੀਂ ਹੋਣਾ ਚਾਹੀਦਾ। ਬਿਲਕੁਲ ਸਹੀ ਗੱਲ ਤੁਸੀਂ ਕੀਤੀ। ਜੇ ਮੈਂ ਪਹਿਲੇ ਹੀ ਸਵਾਰਥ ਲੈ ਕੇ ਚੱਲਾਂਗਾ ਵੀ ਹਾਂ ਮੈਂ ਪੱਪੀ ਲੈ ਲਿਆ ਕਿਸੇ ਚੰਗੇ ਬਰੀਡਰ ਤੋਂ, ਘਰੇ ਉਹਨੂੰ ਪਾਲ ਲਿਆ, ਰੋਟੀਆਂ ਮੈਂ ਖਵਾਈ ਗਿਆ, ਕੋਈ ਮੈਂ ਮੈਡੀਕਲ ਹੈਲਪ ਨਹੀਂ ਕੀਤੀ, ਕੋਈ ਮੈਂ ਵਧੀਆ ਡਾਈਟ ਨਹੀਂ ਦਿੱਤੀ, ਵੀ 1.5 ਤੋਂ 2 ਸਾਲ ਦੇ ਵਿੱਚ ਮੇਰੇ ਕੋਲ ਲੀਟਰ ਆ ਜਾਏਗਾ, ਮੈਂ ਬੱਚੇ ਵੇਚ ਲਾਂਗਾ, ਇਹ ਨਹੀਂ ਹੋ ਸਕਦਾ।
ਹਾਂ। ਹੂੰ
ਸਭ ਕੁਝ ਦੇਖਣਾ ਪਏਗਾ, ਸਭ ਕੁਝ ਕਰਨਾ ਪਏਗਾ। ਜਿਵੇਂ ਆਪਣੇ ਪੰਜਾਬੀ 'ਚ ਕਹਿ ਦਿੰਦਾ ਵੀ ਡੰਗਰ ਨਾਲ ਡੰਗਰ ਬਣਨਾ ਪਏਗਾ ਜੇ ਇਹ ਪ੍ਰੋਫੈਸ਼ਨ 'ਚ ਕੁਝ ਕੱਢਣਾ।
ਹਾਂ, ਬਿਲਕੁਲ ਸਹੀ ਗੱਲ।
ਹਾਂਜੀ।
ਸਿਮਰਨ ਬਾਈ, ਜਿਵੇਂ ਤੁਹਾਡੇ ਕੋਲੇ ਗਾਹਕ ਆਉਂਦੇ, ਕਹਿੰਦੇ ਬਈ ਯਾਰ ਸਾਨੂੰ ਬੱਚਾ ਚਾਹੀਦਾ, ਪਰ ਸਾਡੇ ਕੋਲੇ ਪਹੁੰਚਦਾ ਕਰ, ਫਿਰ ਕਿਵੇਂ ਪਹੁੰਚਦਾ ਕਰਦੇ ਆ?
ਹੂੰ ਹੂੰ ਪਹੁੰਚਦਾ ਭਾਜੀ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੀ ਆਲ ਓਵਰ ਇੰਡੀਆ ਡਿਲੀਵਰੀ ਹੈ।
ਹੂੰ,
ਜੇ ਤਾਂ ਮੰਨ ਲਓ ਅਦਰ ਸਟੇਟ ਹੈ, ਮੰਨ ਲਓ ਬੰਬੇ ਆਪਣੇ ਬੱਚੇ ਜਾਂਦੇ ਨੇ, ਪੂਨੇ ਜਾਂਦੇ ਨੇ, ਮਹਾਰਾਸ਼ਟਰ ਵੀ, ਆਲ ਓਵਰ ਇੰਡੀਆ ਹੀ ਜਾਂਦੇ ਨੇ।
ਕਹਿੰਦੇ ਸਕੂਟਰ ਤੇ ਡਿਲੀਵਰੀ ਕਰ ਆਉਣੇ ਆ।
<laughs> ਹੁਣੀ ਆਪਾਂ ਗੱਲ ਕਰ ਰਹੇ ਸੀ ਜੀ, ਆ ਲਾਸਟ ਟਾਈਮ ਵੀ ਮੈਂ ਇੱਥੇ ਹਰੋਲੀ ਪਿੰਡ ਹੈ ਊਨਾ ਤੋਂ ਅੱਗੇ, ਮੈਂ ਉੱਥੇ ਵੀ ਪੱਪੀ ਆਪਣੇ ਸਕੂਟਰ ਤੇ ਹੀ ਦੇ ਕੇ ਆਇਆ ਜੀ।
ਹੂੰ ਹਾਂ,
ਲਾਸਟ ਟਾਈਮ ਨਾ ਇੱਥੇ ਹੜ੍ਹ ਆਇਆ ਸੀ, ਮੇਰੀ ਗੱਡੀ ਹੋ ਗਈ ਖਰਾਬ, ਤੇ ਉਸ ਤੋਂ ਬਾਅਦ ਹੁਣ ਸਕੂਟਰ ਹੀ ਆ ਆਪਣਾ ਸਹਾਰਾ।
ਬਿਲਕੁਲ।
ਆਪਾਂ ਸਕੂਟਰ ਜਿੱਧਰ ਨੂੰ ਦਿਲ ਕਰੇ ਉੱਧਰ ਨੂੰ ਖਿੱਚ ਦਈਦਾ। ਹਿਸਾਰ ਮੈਂ ਸਕੂਟਰ ਤੇ ਦੇ ਕੇ ਆਇਆ ਜੀ, ਨੇੜੇ ਤੇੜੇ ਸੋਲਨ, ਜਿਵੇਂ ਨੇੜੇ ਤੇੜੇ ਹੱਥ ਪੈਂਦਾ ਵੀ 100-150 ਕਿਲੋਮੀਟਰ ਆਪਾਂ ਸਕੂਟਰ ਹੀ ਖਿੱਚ ਦਈਦਾ, ਆਪਾਂ ਪਿੱਛੇ ਨਹੀਂ ਦੇਖੀਦਾ।
ਔਖਾ ਤਾਂ ਨਹੀਂ ਹੁੰਦਾ ਬਾਈ ਜੀ ਇਹ ਜਾਨਵਰ ਰੱਖਣਾ? ਜਿਵੇਂ ਅਗਲਾ ਕਹਿੰਦਾ ਵੀ ਯਾਰ ਜਾਨਵਰ ਰੱਖਣਾ ਬਹੁਤ ਔਖਾ।
ਭਾਜੀ ਰੱਖਣ ਦਾ ਤਾਂ ਐਂ ਜੀ, ਤੁਹਾਨੂੰ ਪ੍ਰੋਪਰ ਗਾਈਡੈਂਸ ਚਾਹੀਦੀ ਹੈ।
ਹਾਂ
ਤੁਹਾਡੇ ਦਿਲ ਦੇ ਅੰਦਰ ਤਾਂਘ ਹੋਣੀ ਚਾਹੀਦੀ ਹੈ ਵੀ ਹਾਂ ਮੈਂ ਘਰੇ ਜਾਨਵਰ ਰੱਖਿਆ ਤਾਂ ਉਹ ਇੱਕ ਮੇਰਾ ਫੈਮਿਲੀ ਮੈਂਬਰ ਹੈ, ਫਿਰ ਕੁਝ ਵੀ ਔਖਾ ਨਹੀਂ।
ਹਾਂ
ਤੁਹਾਨੂੰ ਇਹਦਾ ਬਿਮਾਰ ਹੋਣਾ ਨਹੀਂ ਔਖਾ ਲੱਗੇਗਾ, ਜਦੋਂ ਇਹ ਤੁਹਾਨੂੰ ਵੱਢੇਗਾ ਉਹ ਨਹੀਂ ਤੁਹਾਨੂੰ ਔਖਾ ਲੱਗੇਗਾ, ਕੋਈ ਚੀਜ਼ ਨਹੀਂ ਔਖੀ ਲੱਗੇਗੀ। ਗੱਲ ਐਂਡ ਆਫ ਦਾ ਡੇ ਆ ਵੀ ਪਿਆਰ ਤੇ ਡਿਪੈਂਡ। ਜੇ ਤੁਸੀਂ ਐਨੀਮਲ ਲਵਰ ਹੋ, ਜੇ ਤੁਸੀਂ dog lover ਹੋ, ਤੁਹਾਡੇ ਲਈ ਕੁਛ ਔਖਾ ਨਹੀਂ।
ਹਾਂ।
ਵੈਸੇ ਜੇ ਆਪਾਂ ਨਹੀਂ ਹੈਗੇ ਤਾਂ ਆਪਣੇ ਲਈ ਬਹੁਤ ਔਖਾ।
ਬਈ ਜਿਹੜੇ ਕਹਿੰਦੇ ਯਾਰ ਵੀ ਬੱਚਾ ਰੱਖਣ ਨੂੰ ਮਨ ਕਰਦਾ ਪਰ ਇਹ ਮਹਿੰਗਾ ਬਹੁਤ ਪੈ ਜਾਂਦਾ, ਸ਼ੌਂਕ ਵਾਲੇ ਮਹਿੰਗੇ ਆ ਅੱਜ ਕੱਲ੍ਹ। ਜਿਵੇਂ ਸਟੋਰ ਖੁੱਲ੍ਹ ਗਏ ਇਹਨਾਂ ਦੇ, ਚਾਹੇ ਪੈਡੀਗਿਰੀ ਲਾ ਲਓ, ਕਿੰਨਾ ਹੀ ਸਮਾਨ ਆ ਗਿਆ ਇਹਨਾਂ ਦਾ, ਮਹਿੰਗਾ ਬਹੁਤ ਆ।
ਹਾਂਜੀ ਹਾਂਜੀ
ਪਰ ਇਹਦੇ ਤੋਂ ਇਲਾਵਾ ਬੰਦਾ ਕੀ ਕਰ ਸਕਦਾ?
ਭਾਜੀ ਪਤਾ ਕੀ ਹੈ ਜੀ, ਹੁਣ ਦੋ ਤਰ੍ਹਾਂ ਦੀ ਚੀਜ਼ਾਂ ਸਾਇੰਸ ਨੇ ਬਣਾਤੀਆਂ। ਜਾਂ ਤਾਂ ਤੁਸੀਂ ਹੁਣ ਬੋਡੀ ਬਿਲਡਿੰਗ ਦੀ ਗੱਲ ਕਰ ਲਓ ਫੋਰ ਐਗਜ਼ਾਮਪਲ ਲਈ, ਜਾਂ ਤਾਂ ਬੋਡੀ ਬਿਲਡਿੰਗ 'ਚ ਸਪਲੀਮੈਂਟ ਨੇ, ਤੁਸੀਂ ਟੀਕੇ ਲਾਓ, ਤੁਸੀਂ ਪ੍ਰੋਟੀਨ ਖਾਓ ਮਹਿੰਗੇ ਮਹਿੰਗੇ, 6-7 ਮਹੀਨੇ 'ਚ ਤੁਸੀਂ ਭਲਵਾਨ ਬਣ ਗਏ।
ਹੂੰ ਹੂੰ
ਜਾਂ ਤੁਸੀਂ ਮਿੱਟੀ 'ਚ ਘੁਲੋ, ਨੈਚੁਰਲ ਡਾਈਟ ਖਾਓ, ਜ਼ੋਰ ਵੀ ਤੁਹਾਡੇ 'ਚ ਵੱਧ ਆਏਗਾ, ਟਾਈਮ ਲੱਗੇਗਾ, ਸਮਾਂ ਲਾ।
ਬਿਲਕੁਲ, ਸਮਾਂ ਲੱਗਦਾ।
ਉਹੀ ਚੀਜ਼ ਇਹਨਾਂ ਲਈ ਹੈ। ਮਾਰਕੀਟ 'ਚ ਬਹੁਤ ਤਰ੍ਹਾਂ ਦੇ ਡੋਗ ਫੂਡ ਨੇ ਇਹਨਾਂ ਲਈ। ਇਹ ਮੰਨ ਕੇ ਚੱਲੋ ਬ੍ਰਾਂਡ ਦੇ ਵਿੱਚ ਮੰਨ ਕੇ ਚੱਲੋ ਗੱਲ ਕਰੀਏ 200 ਰੁਪਏ ਕਿੱਲੋ ਤੋਂ ਲੈ ਕੇ 800-900 1000 ਰੁਪਏ ਕਿੱਲੋ ਤੱਕ ਫੀਡ ਹੈ। ਠੀਕ ਹੈ ਜੀ।
ਹੂੰ
ਜਿੰਨੀ ਮਹਿੰਗੀ ਫੀਡ ਹੈ ਉਨੇ ਸਪਲੀਮੈਂਟ ਜ਼ਿਆਦਾ ਨੇ, ਉਨਾ ਤੁਹਾਡਾ ਖਰਚਾ ਜ਼ਿਆਦਾ, ਰਿਜ਼ਲਟ ਤੁਹਾਨੂੰ ਦਿਖ ਜਾਏਗਾ।
ਹੂੰ
ਕਿਉਂਕਿ ਓਬਵੀਅਸਲੀ ਹੈ ਵੀ ਹੁਣ ਆਪਾਂ ਇੱਕ ਸਪਲੀਮੈਂਟ ਲਾਂਗੇ, ਜਿਹੜੀ ਚੀਜ਼ ਨੇ ਮਹੀਨੇ 'ਚ ਹੋਣਾ ਉਹ ਚੀਜ਼ ਹਫਤੇ 'ਚ ਹੋ ਜਾਏਗੀ, ਰਿਜ਼ਲਟ ਦਿਖੇਗਾ, ਪਰ ਉਹ ਚੀਜ਼ ਮਹਿੰਗੀ ਹੈ।
ਅੱਛਾ ਅੱਛਾ।
ਜੇ ਤੁਸੀਂ ਮਿਹਨਤ ਕਰ ਲੋਗੇ, ਨੈਚੁਰਲ ਚੀਜ਼ਾਂ ਦੇ ਦੋਗੇ। ਹੁਣ ਜਿਵੇਂ ਗਰਮੀ ਹੈ ਜੀ, ਗਰਮੀ 'ਚ ਤੁਸੀਂ ਪੱਪੀਜ਼ ਨੂੰ ਦੇ ਦੋਗੇ ਪੰਪਕਿਨ ਉਬਾਲ ਕੇ ਚੌਲਾਂ 'ਚ ਮਿਕਸ ਕਰਕੇ, ਮਲਟੀਵਿਟਾਮਿਨ ਵਾਲੀ ਚੀਜ਼ਾਂ ਦੇ ਦੋਗੇ, ਜਿਹੜੇ ਆਪਣਾ ਇਹ ਹੁੰਦੇ ਨੇ ਚਿਕਨ ਦੇ ਪੰਜੇ, ਉਹ ਚੀਜ਼ ਦੇ ਦੋਗੇ, ਗਲੂਕੋਨ ਮਿਲੇਗਾ, ਕੈਲਸ਼ੀਅਮ ਮਿਲੇਗਾ, ਐਗ ਦੇ ਦੋਗੇ, ਨੈਚੁਰਲ ਸੋਰਸਿਸ ਦੇ ਦੋਗੇ, ਖਰਚਾ ਵੀ ਘੱਟ ਹੈ ਪਰ ਦਿਖੇਗਾ ਘੱਟ।
ਹੂੰ ਹੂੰ
ਸਪਲੀਮੈਂਟ ਦੇ ਦੋਗੇ ਪੈਸੇ ਜ਼ਿਆਦਾ ਲੱਗ ਜਾਣਗੇ, ਦਿਖੇਗਾ ਛੇਤੀ। ਨੈਚੁਰਲ ਕਰੋਗੇ ਪੈਸੇ ਘੱਟ ਲੱਗਣਗੇ, ਦਿਖੇਗਾ ਲੇਟ। ਇਹ ਫਰਕ ਹੈ ਭਾਜੀ।
ਹੂੰ ਵੀ ਆਮ ਡਾਈਟ ਨਾਲ ਵੀ ਬੱਚਾ ਪਾਲਿਆ ਜਾ ਸਕਦਾ।
ਆਮ ਡਾਈਟ ਨਾਲ ਬਹੁਤ ਵਧੀਆ। ਹੁਣ ਇਹ ਨੈਚੁਰਲ ਰਾ ਡਾਈਟ ਹੈ ਜੀ, ਕੋਈ ਡੋਗ ਫੂਡ ਨਹੀਂ, ਕੋਈ ਕੁਛ ਨਹੀਂ। ਮਾੜਾ ਮੋਟਾ ਸੈਰਲੈਕ ਦੇ ਦਿੰਦੇ ਆਪਾਂ, ਦਹੀਂ ਦੇ ਦਿੰਦੇ ਆ, ਪੰਪਕਿਨ ਦੇ ਦਿੰਦੇ ਆ, ਨੈਚੁਰਲ ਸਾਰੀ ਚੀਜ਼ਾਂ ਦਿੰਦੇ ਆ। ਬੱਚਾ ਤੁਹਾਡੇ ਸਾਹਮਣੇ ਆ ਜੀ, ਬੋਡੀ weight approximately 4 ਤੋਂ 5 ਕਿਲੋ ਦਾ ਹੋਣਾ, ਬੋਨ ਸਾਈਜ਼ ਦੇਖ ਲਓ, ਸਟਰਕਚਰ ਦੇਖ ਲਓ, ਹੈੱਡ ਦੇਖ ਲਓ, ਸਾਰੀ ਚੀਜ਼ਾਂ A1 ਹੈ।
ਹਾਂ। ਹੂੰ
ਦਿਖਿਆ ਲੇਟ ਹੈ। ਜੇ ਹੀ ਕੋਈ ਮਹਿੰਗਾ ਫੂਡ ਦੇ ਦਿੰਦੇ ਬੱਚੇ ਨੂੰ, ਮੰਨ ਕੇ ਚੱਲੋ 15 ਦਿਨ ਦੇ ਨੂੰ ਫੂਡ ਦੇਣ ਲੱਗ ਜਾਂਦੇ, ਹੁਣ ਤੱਕ ਬੱਚਾ ਐਡਾ ਹੋ ਜਾਂਦਾ।
ਹੂੰ
ਗਾਂਹ ਜਾ ਕੇ ਉਹਨਾਂ ਨੇ ਉਹ ਡਾਈਟ ਮੇਨਟੇਨ ਨਹੀਂ ਕੀਤੀ, ਮਹਿੰਗਾ ਫੂਡ ਨਹੀਂ ਦਿੱਤਾ, ਬੱਚਾ ਉੱਥੇ ਹੀ ਆ ਜਾਏਗਾ।
ਹੂੰ
ਗੱਲ ਇਹ ਹੈ, ਜਿਵੇਂ ਆਪਾਂ ਗੱਲ ਕੀਤੀ ਨਾ ਮਹਿੰਗੇ ਸ਼ੌਂਕ ਨੇ, ਮਹਿੰਗੇ ਤੁਸੀਂ ਆਪਣੇ ਤੇ ਡਿਪੈਂਡ ਹੈ, ਤੁਸੀਂ ਮਹਿੰਗੇ ਸ਼ੌਂਕ ਵੀ ਕਰ ਸਕਦੇ ਹੋ, ਤੁਸੀਂ ਨੈਚੁਰਲ ਦੇ ਕੇ ਸਸਤੇ 'ਚ ਵੀ ਸਾਰ ਸਕਦੇ ਹੋ।
ਹੂੰ।
ਤੇ ਫਰਕ ਉਹਨੂੰ ਉਨਾ ਹੀ ਹੈ। ਮਹਿੰਗੇ ਨਾਲ ਸਗੋਂ ਸਪਲੀਮੈਂਟ ਦਾਂਗੇ, ਲੀਵਰ ਨੁਕਸਾਨ ਹੋਏਗਾ, ਕਿਡਨੀ ਨੁਕਸਾਨ ਹੋਏਗਾ, ਹਰੇਕ ਚੀਜ਼ 'ਚ ਨੁਕਸਾਨ ਹੋਏਗਾ। ਆਪਾਂ ਨੋਰਮਲ ਚੀਜ਼ਾਂ ਨੈਚੁਰਲ ਦਾਂਗੇ, ਉਹਦਾ ਕੋਈ ਨੁਕਸਾਨ ਨਹੀਂ ਹੋਏਗਾ।
ਜਿਵੇਂ ਜਿਹੜੇ ਤਰੀਕੇ ਨਾਲ ਬਾਈ ਬੱਚਾ ਪਾਲਿਆ ਹੁੰਦਾ, ਜਦੋਂ ਕੋਈ ਲੈ ਜਾਂਦਾ ਉਸ ਬੱਚੇ ਨੂੰ, ਉਹ ਮਹੀਨੇ ਬਾਅਦ, 5 ਮਹੀਨੇ ਬਾਅਦ ਜਦੋਂ ਤੁਹਾਨੂੰ ਲਿਆ ਕੇ ਵਿਖਾਉਂਦਾ, ਬਾਈ ਇਹ ਤਾਂ ਐਂ ਹੋ ਗਿਆ, ਬਾਈ ਮਨ ਖਰਾਬ ਹੁੰਦਾ ਵੀ ਯਾਰ ਸਾਂਭਿਆ ਨਹੀਂ ਇਹਨਾਂ ਨੇ।
ਮਨ ਖਰਾਬ ਹੁੰਦਾ ਭਾਜੀ, ਕਿਉਂ ਨਹੀਂ ਹੁੰਦਾ ਮਨ ਖਰਾਬ? ਗੱਲ ਜਿਵੇਂ ਤੁਸੀਂ ਕਹੀ ਸਾਂਭਿਆ ਨਹੀਂ, ਇਹਦੇ ਤੇ ਬਹੁਤ ਕੁਝ ਡਿਪੈਂਡ ਆ ਭਾਜੀ। ਹੁਣ ਜਿਵੇਂ ਮੈਂ ਪੱਪੀ ਮੇਰੇ ਕੋਲ ਹੈ, ਅੱਜ ਪੱਪੀ 40 ਦਿਨ ਦਾ, ਮੰਨ ਲਓ 5 ਦਿਨ ਬਾਅਦ, 4 ਦਿਨ ਬਾਅਦ ਮੈਂ ਪੱਪੀ ਇਹ ਸੇਲ ਆਊਟ ਕਰਤਾ, ਕੋਈ ਲੈ ਗਿਆ, ਠੀਕ ਹੈ ਜੀ।
ਹੂੰ
ਜਿਹੜੀ ਜਿਹੜੀ ਚੀਜ਼ਾਂ ਉਹਨੂੰ ਮੈਂ ਦੱਸੀਆਂ, ਜਿਹੜੇ ਜਿਹੜੇ ਟਾਈਮ ਤੇ ਦੱਸੀਆਂ, ਉਹਨੇ ਨਹੀਂ ਦਿੱਤੀਆਂ, ਫਿਰ ਆਪਣੀ ਕੋਈ ਜ਼ਿੰਮੇਵਾਰੀ ਨਹੀਂ।
ਹੂੰ ਹੂੰ
ਜੇ ਸੇਮ ਚੀਜ਼ ਉਹਨੇ ਮੇਨਟੇਨ ਰੱਖੀ, ਫਿਰ ਉਹ ਆ ਕੇ ਮੈਨੂੰ ਕਵੇ ਵੀ ਭਾਜੀ ਆਹ ਚੀਜ਼ ਤੁਸੀਂ ਐਂ ਦਿੱਤੀ ਸੀ, ਆਹ ਚੀਜ਼ ਮੈਂ ਐਵੇਂ ਕੀਤੀ ਨਹੀਂ, ਫਿਰ ਉਹਦੀ ਜੁੱਤੀ ਮੇਰਾ ਸਿਰ ਹੋਏਗਾ।
ਹਾਂ
ਠੀਕ ਹੈ ਜੀ। ਆਪਾਂ ਇੰਨੀ ਗੱਲ ਕਹਿੰਦੇ ਹਾਂ ਕਿਉਂਕਿ ਆਪਾਂ ਨੂੰ ਆਪਣੀ ਬਰੀਡਿੰਗ ਤੇ ਮਾਣ ਹੈ, ਆਪਾਂ ਨੂੰ ਆਪਣੇ ਪਰਮਾਤਮਾ ਤੇ ਮਾਣ ਹੈ ਵੀ ਆਪਾਂ ਜਿਹੜੀ ਚੀਜ਼ ਜਿਸ ਹਿਸਾਬ ਨਾਲ ਮਿਹਨਤ ਕਰਦੇ ਹਾਂ, ਉਹੀ ਮਿਹਨਤ ਅੱਗੇ ਜਾ ਕੇ ਕੰਟੀਨਿਊ ਹੋ ਗਈ ਤਾਂ ਬੱਚਾ ਬਾ ਕਮਾਲ ਬਣੇਗਾ। ਤੁਸੀਂ ਮੇਰੇ ਪੇਜ ਤੇ ਚੈੱਕ ਕਰ ਸਕਦੇ ਹੋ ਭਾਜੀ, ਮੈਂ ਸਪੈਸ਼ਲ, ਲੋਕੀ ਮੈਨੂੰ ਗਾਲਾਂ ਕੱਢਦੇ ਨੇ, ਚਲੋ ਇਹ ਗੱਲਾਂ ਕਹਿਣੀ ਨਹੀਂ ਚਾਹੀਦਾ ਵੀ ਆਪਸੇ ਪਪੀ ਲੈ ਲਿਆ ਅਬ ਹਮਾਰਾ ਖਹਿੜਾ ਛੱਡ ਦਿਓ, ਹੈ ਨਾ। ਮੈਂ ਮਹੀਨੇ ਬਾਅਦ ਫੋਨ, 1.5 ਮਹੀਨੇ ਬਾਅਦ ਫੋਨ, ਮੈਨੂੰ ਵੀਡੀਓ ਪਾਓ, ਮੈਨੂੰ ਅਪਡੇਟ ਦਿਓ, ਵੀ ਆਪਣੇ ਆਪ ਨੂੰ ਵਧੀਆ ਲੱਗਦਾ ਵੀ ਹਾਂ ਆਪਾਂ ਇੱਕ ਬੱਚਿਆਂ ਤਰ੍ਹਾਂ ਤਿਆਰ ਕੀਤਾ ਸੀ, ਉਹਨਾਂ ਦੇ ਘਰ ਜਾ ਕੇ ਇਸ ਹਿਸਾਬ ਨਾਲ ਗਰੋ ਹੋ ਰਿਹਾ।
ਹਾਂ ਹਾਂ।
ਮੈਂ ਹਰੇਕ ਮੰਨ ਲਓ ਮਹੀਨੇ ਬਾਅਦ ਫੀਡਬੈਕ ਲੈਣਾ ਹੀ ਲੈਣਾ।
ਜਿਵੇਂ ਬਾਈ ਅੱਜ ਕੱਲ ਬਹੁਤ ਬਰੀਡ ਆ ਗਈਆਂ ਹਨਾ,
ਹਾਂਜੀ ਹਾਂਜੀ।
ਜਿਹੜਾ ਮੰਨ ਕੇ ਚਲੋ ਸਹੀ ਬਰੀਡ ਆ, ਉਹ ਜਿਹੜੇ ਰੇਟ ਦੀ ਆ, ਉਦੋਂ ਅੱਧ ਮੁੱਲ ਤੇ ਵੀ ਲੋਕ ਵੇਚੀ ਜਾਂਦੇ ਆ। ਫਰਕ ਹੁੰਦਾ ਬਰੀਡ ਬਰੀਡ ਦਾ।
ਬਰੀਡ ਦਾ ਸਰ 100% ਫਰਕ ਹੋਏਗਾ ਜੀ, ਕੁਆਲਿਟੀ ਦਾ।
ਹੂੰ। ਉਹ ਮਾਰਕੀਟ ਹੀ ਖਰਾਬ ਕਰਦੇ ਬਸ।
ਮਾਰਕੀਟ ਇਨ ਦਾ ਸੈਂਸ ਕਿਆ ਔਰ ਹੈ ਭਾਜੀ, ਮੇਰਾ ਔਰ ਹੈ, ਮੈਂ ਕੁਆਲਿਟੀ ਵੇਚਦਾ।
ਹਾਂ।
ਮੇਰੇ ਕੋਲ ਜਿਹੜਾ ਵੀ ਕਸਟਮਰ ਆਂਦਾ ਵੀ ਭਾਈ ਤੂੰ ਜਿਹੜੀ ਚੀਜ਼ 20 ਦੀ ਦੇ ਰਿਹਾ ਹੈ ਨਾ, ਉਹ ਸਾਨੂੰ 12 ਦੀ ਮਿਲ ਰਹੀ ਹੈ ਜਾਂ 13 ਦੀ ਮਿਲ ਰਹੀ ਹੈ, ਫੋਰ ਐਗਜ਼ਾਮਪਲ, ਠੀਕ ਹੈ।
ਹੂੰ
ਫਿਰ ਉਹਨਾਂ ਨੂੰ ਕਰੈਕਟਰਿਸਟਿਕਸ ਦੇ ਹਿਸਾਬ ਨਾਲ ਸਮਝਾਉਣਾ ਪੈਂਦਾ ਵੀ ਆਹ ਬਲੱਡ ਲਾਈਨ ਹੈ ਜੀ, ਆਹ ਆਹ ਖੂਬੀਆਂ, ਆਹ ਆਹ ਬਿਮਾਰੀਆਂ ਦੀ ਆਪਾਂ ਹੈਲਪ ਕੀਤੀ ਹੈ, ਵੈਕਸੀਨੇਸ਼ਨ ਲਗਾਈ ਹੈ, ਪੱਪੀ ਡੀਪੀ ਲਗਾਇਆ, ਆਹ ਸਾਰੀ ਚੀਜ਼ਾਂ ਅਸੀਂ ਕੀਤੀਆਂ ਨਾ, ਆਪਾਂ ਆਪਣਾ ਹੋਮਵਰਕ ਦੇਤਾ।
ਹੂੰ
ਜੇ ਤਾਂ ਤੁਹਾਨੂੰ ਸੇਮ ਹੋਮਵਰਕ ਕਿਸੇ ਅਦਰ ਬਰੀਡਰ ਤੋਂ, ਕਿਸੇ ਪੈਟ ਸ਼ੋਪ ਵਾਲੇ ਤੋਂ, ਕਿਸੇ ਤੋਂ ਵੀ ਮਿਲ ਰਿਹਾ, ਵੈਲ ਐਂਡ ਗੁੱਡ ਹੈ ਜੀ, ਤੁਹਾਡੇ ਤਾਂ ਪੈਸੇ ਬਚ ਰਹੇ ਆ।
ਹੂੰ ਬਿਲਕੁਲ।
ਆਹ ਕਰੈਕਟਰਿਸਟਿਕ ਤੁਸੀਂ ਲਿਆ ਦਿਓ ਸੇਮ, ਜੇ ਬੱਚਾ ਮੰਨ ਕੇ ਚੱਲੋ ਵੀ ਸੇਮ ਕੁਆਲਿਟੀ ਹੋਈ, ਸੇਮ ਖਰਚਾ ਉਹਨਾਂ ਨੇ ਦੱਸਤਾ, ਮੈਂ ਬੱਚਾ ਫ੍ਰੀ ਦੇਣ ਨੂੰ ਤਿਆਰ।
ਇਹ ਚ ਧੋਖਾ ਵੀ ਹੋ ਜਾਂਦਾ ਬਾਈ, ਅਗਲਾ ਕਹਿੰਦਾ ਯਾਰ ਆਹ ਮੈਂ ਲਿਆ ਸੀ, ਨਿਕਲਿਆ ਕੁਛ ਹੋਰ।
ਧੋਖਾ ਹੋ ਜਾਂਦਾ ਭਾਜੀ, ਜੇ ਕਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟਿਆ ਸਪਲੀਮੈਂਟ, ਹੁਣ ਜਿਵੇਂ ਜਿੰਮ ਵਾਲੇ ਮੁੰਡੇ ਸਪਲੀਮੈਂਟ ਲਾਉਂਦੇ ਨੇ, 6 ਮਹੀਨੇ ਡੱਬਾ ਜਿਹਾ ਚੱਲ ਰਿਹਾ, ਐਨ ਤਗੜੇ ਨੇ, ਜਦੋਂ ਛੱਡਤਾ ਉੱਥੇ ਹੀ ਕੰਮ ਆ ਜਾਂਦਾ, ਐਵੇਂ ਪਪੀਸ 'ਚ ਹੋ ਜਾਂਦਾ।
ਹਾਂ।
ਕਿਉਂਕਿ ਕੁਆਲਿਟੀ ਇੱਕ ਅਲੱਗ ਚੀਜ਼ ਹੈ, ਹੈਲਥ ਇੱਕ ਅਲੱਗ ਚੀਜ਼ ਹੈ। ਜਿਸ ਬੰਦੇ ਨੂੰ ਕੁਆਲਿਟੀ ਦੀ ਸਮਝ ਹੈ, ਉਹ ਤਾਂ ਭਾਵੇਂ ਬੱਚਾ 2 ਕਿਲੋ weight ਹੈ ਬੱਚੇ ਦਾ, ਭਾਵੇਂ ਬੱਚੇ ਦਾ 4 ਕਿਲੋ weight ਹੈ, ਉਹਨੂੰ ਕੁਆਲਿਟੀ ਸਮਝ ਆ ਜਾਣੀ ਹੈ।
ਬਿਲਕੁਲ।
ਜਿਹੜੇ ਬੰਦੇ ਦੇ ਮਾਈਂਡ 'ਚ ਹੈ ਵੀ ਮੈਂ ਭਾਰੀ ਲੈਣਾ, ਹੈਲਦੀ ਲੈਣਾ, ਉਹਦਾ ਹੋਰ ਮਾਈਂਡ ਆਫ ਹੈ। ਜਿਹਨੂੰ ਬੰਦੇ ਨੂੰ ਕੁਆਲਿਟੀ ਦਾ ਪਤਾ, ਉਹਦਾ ਹੋਰ ਮਾਈਂਡ ਹੈ।
ਲੋਕ ਪੈਸੇ ਭਰਦੇ ਆ ਬਾਈ ਕੁਆਲਿਟੀ ਚੰਗੀ ਦੇ ਕੇ?
ਭਰਦੇ ਆ ਭਾਜੀ।
ਹੂੰ।
ਇੱਕ ਚੰਗੀ ਕੁਆਲਿਟੀ ਦੇ ਨਾਲ ਤੁਹਾਨੂੰ ਜਾਨਵਰ ਤਾਂ ਤੁਹਾਡੇ ਖੜੇ ਦਿਖੇਗਾ ਘਰੇ ਵੀ ਹਾਂ ਸੋਹਣਾ ਹੈ। ਦੂਸਰਾ ਨੰਬਰ, ਮੈਡੀਕਲ ਚੀਜ਼ਾਂ 'ਚ ਬਹੁਤ ਹੈਲਪ ਹੋ ਜਾਂਦੀ ਹੈ।
ਹੂੰ।
ਹੁਣ ਇੱਕ ਮਦਰ ਫਾਦਰ, ਚਲੋ ਆਪਾਂ ਫੋਰ ਐਗਜ਼ਾਮਪਲ ਹਿਊਮਨ ਦੀ ਲਾ ਲੈਂਦੇ ਹਾਂ, ਮਾਂ ਪਿਓ ਵਿਚਾਰੇ ਚੰਗੇ ਨੇ, ਜ਼ਿਆਦਾ ਕੋਈ ਹੈਲਦੀ ਨਹੀਂ ਨੇ, ਠੀਕ ਹੈ, ਉਹਨਾਂ ਦੀ ਮੀਟਿੰਗ ਤੋਂ ਬੱਚਾ ਪੈਦਾ ਹੋਏਗਾ, ਉਸ ਹਿਸਾਬ ਦਾ ਹੋਏਗਾ। ਇੱਕ ਮਾਂ ਪਿਓ ਹੱਟੇ ਕੱਟੇ ਨੇ, ਭਲਵਾਨ ਨੇ, ਹੈ ਨਾ, ਪੂਰਾ ਐਨ ਉਹਨਾਂ ਨੂੰ ਬੋਡੀ ਉਹਨਾਂ ਦੀ ਮੇਨਟੇਨ, ਉਹਨਾਂ ਦਾ ਬੱਚਾ ਪੈਦਾ ਹੋਏਗਾ, ਉਸ ਹਿਸਾਬ ਦਾ ਹੋਏਗਾ।
ਹੂੰ। ਹੂੰ।
ਉੱਥੇ ਹੀ ਕੁਆਲਿਟੀ ਦਾ ਫਰਕ ਆ ਗਿਆ, ਉੱਥੇ ਹੀ ਪੈਸੇ ਦਾ ਫਰਕ ਆਏਗਾ ਹੀ ਆਏਗਾ ਭਾਜੀ।
ਬਿਲਕੁਲ।
ਇਹ ਚੀਜ਼ ਕਰਕੇ ਰੇਟ ਹਾਈ ਹੋ ਜਾਂਦਾ, ਕੁਆਲਿਟੀ ਕਰਕੇ।
ਹੂੰ। ਕੁਆਲਿਟੀ ਕਰਕੇ।
ਹਾਂਜੀ ਹਾਂਜੀ।
ਬਈ ਲੋਕਾਂ ਨੇ ਪੱਪੀ ਤਾਂ ਰੱਖੇ ਆ ਹਨਾ, ਪਰ ਉਹ ਕਿੱਥੋਂ ਜਾਣਕਾਰੀਆਂ ਕਿੱਥੋਂ ਲੈਣ?
ਹਾਂਜੀ ਹਾਂਜੀ।
ਅੱਜ ਕੱਲ੍ਹ ਹਰੇਕ ਬੰਦੇ ਨੂੰ ਸ਼ੌਂਕ ਤਾਂ ਹੈ, ਪਰ ਅਗਲਾ ਕਹਿੰਦਾ ਯਾਰ ਵੀ ਮੈਨੂੰ ਕਿਸੇ ਨੇ ਗਾਈਡ ਹੀ ਨਹੀਂ ਕੀਤਾ ਵੀ ਤਾਂ ਬੱਚਾ ਖਰਾਬ ਹੋ ਗਿਆ।
ਇਹ ਵੀ ਗੱਲ ਤੁਹਾਡੀ ਸਹੀ ਹੈ ਭਾਜੀ। ਆਪਣਾ ਜਿਵੇਂ ਕਿ YouTube channel ਹੈ dog lover ਸਿਮਰਨ ਦੇ ਨਾਮ ਨਾਲ, Instagram ਤੇ ਪੇਜ ਹੈ dog lover ਸਿਮਰਨ ਦੇ ਨਾਮ ਨਾਲ, ਉੱਥੇ ਮੈਂ ਹਰੇਕ ਚੀਜ਼, ਕਿਉਂਕਿ ਮੈਨੂੰ ਪਤਾ ਹੈ ਭਾਜੀ ਮੈਂ 24 ਘੰਟੇ ਇਹਨਾਂ 'ਚ ਰਹਿਣਾ, ਵੀ ਕਿਸ ਚੀਜ਼ ਦੀ ਬੰਦੇ ਨੂੰ ਕਿੱਥੇ ਪ੍ਰੋਬਲਮ ਆ ਜਾਂਦੀ, ਉੱਥੇ ਮੈਂ ਹਰੇਕ ਚੀਜ਼ ਦੀ ਵੀਡੀਓ ਸ਼ੇਅਰ ਕੀਤੀ ਹੋਈ ਹੈ।
ਹਾਂ। ਹੂੰ। ਹਾਂ। ਹਾਂ।
ਬਾਕੀ ਕਈ ਵਾਰ ਟੌਪਿਕ ਮੇਰੇ ਵੀ ਦਿਮਾਗ 'ਚ ਨਹੀਂ ਆਉਂਦਾ, ਕੋਈ ਅਨਨੈਸੈਸਰੀ ਗੱਲ ਹੋ ਜਾਂਦੀ ਕਿਸੇ ਨਾਲ, ਕਿਸੇ ਨੂੰ ਡਾਈਟ ਦਾ ਮਸਲਾ ਹੋ ਜਾਂਦਾ, ਕਿਸੇ ਨੂੰ ਕਿਸੇ ਚੀਜ਼ ਦਾ ਵੀ ਮਸਲਾ ਹੋ ਸਕਦਾ, ਤੁਸੀਂ ਮੈਨੂੰ ਉੱਥੇ DM ਕਰੋ ਜਾਂ ਮੈਂ ਉੱਥੇ ਵੀਡੀਓਜ਼ ਵਗੈਰਾ ਅਪਲੋਡ ਕੀਤੀਆਂ ਹੋਈਆਂ।
ਹੂੰ।
ਪਹਿਲੀ ਗੱਲ ਤਾਂ ਤੁਹਾਨੂੰ ਵੀਡੀਓ ਦੇਖ ਕੇ ਹੱਲ ਮਿਲ ਜੇਗਾ, ਜੇ ਨਹੀਂ ਹੱਲ ਮਿਲਦਾ ਤੁਸੀਂ ਮੈਨੂੰ ਉੱਥੇ DM ਕਰੋ, ਤੁਹਾਡਾ ਹਰੇਕ ਚੀਜ਼ ਦਾ ਹੱਲ ਕਰਕੇ ਆਪਾਂ ਦਵਾਂਗੇ ਫ੍ਰੀ ਆਫ ਕੋਸਟ।
ਹਾਂ। ਬਹੁਤ ਧੰਨਵਾਦ ਬਾਈ, ਚੰਗਾ ਲੱਗਿਆ।
ਠੀਕ ਹੈ ਭਾਜੀ।
ਬਹੁਤ ਲੋਕਾਂ ਦਾ ਇਹ ਕਹਿਣਾ ਹੁੰਦਾ ਵੀ ਯਾਰ ਵੀ ਲੋਕ ਮੁੰਡਾ ਫਲਾਣੇ ਦਾ ਕੁੱਤੇ ਰੱਖ ਲਏ ਉਹਨੇ ਆਏ ਆ ਜਾਵਾਂ, ਪਰ ਕੁੱਤੇ ਰੱਖਣ ਦੇ ਵੀ ਤਰੀਕੇ ਆ।
ਕੁੱਤੇ ਰੱਖਣ ਦੇ ਤਰੀਕੇ ਆ ਭਾਜੀ, ਜੇ ਤੁਸੀਂ ਇਹਨਾਂ ਨੂੰ ਆਪਣੇ ਬੱਚੇ ਸਮਝ ਕੇ ਕਰੋਗੇ, ਇਹਨਾਂ ਦੀ ਕੇਅਰ ਕਰੋਗੇ, ਤੁਹਾਨੂੰ ਫਰਸ਼ਾਂ ਤੋਂ ਅਰਸ਼ ਤੇ ਲੈ ਜਾਣਗੇ।
ਬਿਲਕੁਲ।
ਇੱਕ ਕੀ ਆ ਵੀ ਤੁਹਾਡੇ ਦਿਲ 'ਚ ਤਾਂਘ ਹੋਣੀ ਚਾਹੀਦੀ ਹੈ, ਇਹ ਚੀਜ਼ ਹੋਣੀ ਚਾਹੀਦੀ।
ਹੂੰ। ਬਹੁਤ ਸ਼ੁਕਰੀਆ ਸਿਮਰਨ ਬਾਈ, ਬਹੁਤ ਧੰਨਵਾਦ, ਮਿਹਰਬਾਨੀ।
ਠੀਕ ਹੈ ਸਰ, ਸਤਿ ਸ਼੍ਰੀ ਅਕਾਲ ਜੀ।